ਜਿਵੇਂ ਕਿ ਇਲਾਕਾ ਨਿਵਾਸੀਆਂ ਨੂੰ ਪਤਾ ਹੀ ਹੈ ਵੀ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਸਾਉਣ ਦਾ ਮਹੱਤਵ ਬਹੁਤ ਹੈ। ਭਾਰਤੀ ਸਨਾਤਨ ਧਰਮ ਮਹਾਵੀਰ ਦਲ ਤਪਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਿਮਾਚਲ ਪ੍ਰਦੇਸ਼ ਨੈਣਾ ਦੇਵੀ ਵਿਖੇ ਮਾਤਾ ਜੀ ਦਾ 35ਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਭੰਡਾਰਾ ਰਵਾਨਾ ਕਰਨ ਦੀਆਂ ਤਿਆਰੀਆਂ ਨੇ। ਤੁਹਾਨੂੰ ਅਸੀਂ ਸਮੱਗਰੀ ਵਾਲਾ ਲੰਗਰ ਵਾਲਾ ਟਰੱਕ ਵੀ ਦਿਖਾ ਰਹੇ ਆ, ਸੇਵਾਦਾਰ ਵਿੱਚ ਬੈਠੇ ਨੇ, ਸਮਾਨ ਸਾਰਾ ਲੋਡ ਕੀਤਾ ਗਿਆ ਹੈ। ਭਗਤ ਮਾਤਾ ਨੈਣਾ ਦੇਵੀ ਵਿਖੇ ਰਵਾਨਾ ਹੋਣ ਲਈ ਬਿਲਕੁਲ ਤਿਆਰ ਬਰ ਤਿਆਰ ਨੇ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ। ਅਸੀਂ ਇੱਕ ਇਸ ਵੀਡੀਓ ਦੇ ਮਾਧਿਅਮ ਰਾਹੀਂ ਥੋੜ੍ਹੀ ਉੱਥੇ ਹੋ ਜਾਓ, ਬੇਨਤੀ ਕਰਦੇ ਹਾਂ, ਅੰਦਰ ਹੋ ਜਾਓ, ਅੰਦਰ। ਬੇਨਤੀ ਕਰਦੇ
ਮਾਂ ਨੈਣਾ ਦੇਵੀ ਦਾ ਜੈਕਾਰਾ, ਵੀਰ ਬਜਰੰਗੇ।
ਬੇਨਤੀ ਕਰਦੇ ਆ ਕਿ ਤੁਹਾਡੇ ਇਲਾਕੇ ਦੇ, ਸ਼ਹਿਰ ਦੇ, ਪਿੰਡ ਦੇ, ਨਗਰ ਦੇ ਸੇਵਾਦਾਰ ਨੇ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਕੋਲੇ ਜਾ ਕੇ ਇਹਨਾਂ ਦਾ ਲੰਗਰ ਦੇਖ ਕੇ ਵੀ ਆਇਆ ਕਰੋ, ਵੀ ਅਗਰ ਕੋਈ ਕਮੀ ਆ ਤਾਂ ਇਹਨਾਂ ਨੂੰ ਸੁਜੈਸ਼ਨ ਵੀ ਦਿਆ ਕਰੋ, ਸਲਾਹ ਮਸ਼ਵਰਾ ਵੀ ਦਿਆ ਕਰੋ। ਹੁਣ ਤੁਹਾਡੀ ਅਸੀਂ ਗੱਲ ਕਰਵਾਉਂਦੇ ਹਾਂ ਵੀ ਸੇਵਾਦਾਰਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ ਹੈ। ਹਾਂਜੀ ਰਾਜ ਜੀ, ਥੋੜ੍ਹਾ ਪਿੱਛੇ ਚਾਨਣ ਜਾਓ। ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਤਰਲੋਚਨ ਬਾਂਸਲ ਜੀ ਸਮੱਗਰੀ ਵਾਲੇ ਟਰੱਕ ਨੂੰ ਝੰਡੀ ਦੇ ਕੇ ਰਵਾਨਾ ਕਰ ਰਹੇ ਨੇ। ਮਹਾਮਾਈ ਇਹਨਾਂ ਦੀਆਂ ਹਰ ਮਨੋਕਾਮਨਾ ਪੂਰਨ ਕਰੇ ਅਤੇ ਇਹ ਭੰਡਾਰਾ ਲਾ ਕੇ ਚੜ੍ਹਦੀ ਕਲਾ ਦੇ ਵਿੱਚ ਤੰਦਰੁਸਤ ਹੋ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣੇ ਘਰਾਂ ਨੂੰ ਵਰਤਣ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਉੱਥੇ ਜਾ ਕੇ ਮਹਾਮਾਈ ਦੇ ਚਰਨਾਂ 'ਚ ਮਾਤਾ ਦੇ ਭਗਤਾਂ ਦੀ ਸੇਵਾ ਕਰਦੇ ਆ। ਮੈਂ ਇਹਨਾਂ ਨੂੰ ਇਸ ਕੰਮ ਲਈ ਬਹੁਤ ਵਧਾਈ ਦਿੰਦਾ। ਇਹ ਵਧਾਈ ਦੇ ਪਾਤਰ ਹੈ ਸਮੁੱਚੀ ਟੀਮ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਧਰਮ ਦੇ ਕਾਰਜ ਦੇ ਵਿੱਚ ਲੱਗੇ ਹੋਏ ਨੇ। ਮੈਂ ਆਦਿ ਸ਼ਕਤੀ ਮਾਂ ਭਗਵਤੀ ਅੱਗੇ ਇਹੀ ਅਰਦਾਸ ਕਰਦਾ ਕਿ ਇਸ ਕਮੇਟੀ ਨੂੰ ਦਿਨ ਦੁੱਗਣੀ ਰਾਤ ਚੌਗਣੀ ਮਾਤਾ ਤਰੱਕੀ ਬਖਸ਼ਣੀ, ਇਹ ਇਸੇ ਤਰ੍ਹਾਂ ਜਿਹੜਾ ਭਗਤਾਂ ਦੀ ਸੇਵਾ ਕਰਦੇ ਰਹਿਣ ਅਤੇ ਲੰਗਰ ਲਾਉਂਦੇ ਰਹਿਣ।
ਢਿੱਲਵਾਂ ਜੀ, ਭੰਡਾਰਾ ਤਿਆਰੀ ਹੈ, ਭੰਡਾਰੇ ਦੀ ਰਵਾਨਾ ਹੋਣ ਦੀ ਸਮੱਗਰੀ ਦੀ, ਕਦੋਂ ਭੰਡਾਰਾ ਸ਼ੁਰੂ ਹੋਊਗਾ, ਕਿੰਨੇ ਦਿਨ ਤੱਕ ਭੰਡਾਰਾ ਤੁਹਾਡਾ ਚੱਲੂਗਾ, ਸਾਰੇ ਭਗਤਾਂ ਨੂੰ, ਮਹਾਮਾਈ ਦੇ ਭੁੱਚਰਾਂ ਨੂੰ ਇਸ ਸੰਬੰਧੀ ਜਾਣਕਾਰੀ ਦਿਓ।
ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਵਿਜੇ ਜੀ ਭੰਡਾਰਾ ਸਾਡਾ ਜੋ ਮੰਡੀ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਚੱਲਿਆ ਜੀ। ਮਾਤਾ ਨੈਣੀ ਦੇ ਦਰਬਾਰ ਤੇ ਹਿਮਾਚਲ ਵਿਖੇ 5 ਤਰੀਕ ਤੋਂ ਲੈ ਕੇ 13 ਤਰੀਕ ਤੱਕ ਮਹਾਮਾਈ ਦੇ ਦਰਬਾਰ ਤੇ ਭੰਡਾਰਾ ਲਗਾਇਆ ਜਾਣਾ ਗਾ ਜੀ। ਸਾਰੇ ਹੀ ਮੰਡੀ ਵਾਸੀਆਂ ਦਾ, ਸਾਰੇ ਹੀ ਨਗਰ ਵਾਸੀਆਂ ਦਾ, ਸਾਰੇ ਹੀ ਲੋਕਾਂ ਦਾ ਇਸ ਭੰਡਾਰੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਹੈਗਾ। ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਹਿਮਾਚਲ ਵਿਖੇ 35ਵਾਂ ਸਾਡਾ ਭੰਡਾਰਾ ਜੋ ਮਾਤਾ ਨੈਣਾ ਦੇਵੀ ਦੀ ਕਿਰਪਾ ਦੇ ਨਾਲ 5 ਤਰੀਕ ਤੋਂ ਸ਼ੁਰੂ ਹੋ ਕੇ 13 ਤਰੀਕ ਤੱਕ ਲਵਾਇਆ ਜਾਵੇਗਾ ਜੀ।
ਹਾਂਜੀ, ਸਾਡੇ ਪੰਜਾਬ ਮਹਾ ਕਾਵੜ ਸੰਘ ਦੇ ਸੂਬਾ ਪ੍ਰਧਾਨ ਤਰਲੋਚਨ ਬਾਂਸਲ ਜੀ ਵੀ ਆਏ ਨੇ। ਉਹਨਾਂ ਦਾ ਇਸ ਭੰਡਾਰੇ ਸੰਬੰਧੀ ਕੀ ਕਹਿਣਾ ਹੈ, ਕੀ ਅਪੀਲ ਕਰਦੇ ਨੇ ਤਰਲੋਚਨ ਬਾਂਸਲ ਜੀ?
ਲੰਬੇ ਸਮੇਂ ਤੋਂ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਤਪਾ ਢਿੱਲਵਾਂ ਵੱਲੋਂ ਬਹੁਤ ਵੱਡਾ ਉਪਰਾਲਾ ਇਸ ਟੀਮ ਵੱਲੋਂ। ਭਗਤਾਂ ਵੱਲੋਂ ਪੌੜੀਆਂ ਦੇ ਵਿੱਚ ਲੰਗਰ ਲਾਇਆ ਜਾਂਦਾ ਹੈ, ਜਿੱਥੇ ਬਹੁਤ ਵੱਡੀ ਘਾਟ ਹੁੰਦੀ ਸੀ ਕਿਸੇ ਸਮੇਂ ਲੰਗਰ ਦੀ, ਪਾਣੀ ਦੀ, ਉੱਥੇ ਵੱਡੇ ਤੌਰ ਤੇ ਇਹ ਵਿਵਸਥਾ ਕਰਦੇ ਆ। 10 ਦਿਨ। ਜੈਕਾਰਾ ਨੈਣਾ ਦੇਵੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪਹਾੜਾਂ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਵੀਰ ਬਜਰੰਗੇ।
ਜੈਕਾਰਾ ਜਗਦੇ ਜੋਤਾਂ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਉੱਚੇ ਪਹਾੜਾਂ ਵਿੱਚ ਰਹਿਣ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਹਾਰਾਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।